ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਕੋਲ ਵੀਡੀਓ ਬਣਾ ਰਹੇ, ਵਪਾਰ ਦਾ ਕੰਮ ਕਰਦੇ ਬਾਈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਐਨੀਮਲ ਸੇਲ ਆ, ਇੱਕ ਵੱਛੀ ਹੈ ਜੀ ਤੇ ਇੱਕ ਗੱਭਣ ਗਾਂ, ਬਹੁਤ ਸੋਹਣੀ ਜਰਸੀ ਤੇ ਸਾਹੀਵਾਲ ਦਾ ਕ੍ਰੋਸ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਾਲਾ ਜੀ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
6284410416 ਜੀ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਵੈਗਨ ਵਾਲੇ।
ਹਾਂ, ਪੈ ਗਿਆ ਸੀ ਬਾਈ।
ਠੀਕ ਆ ਬਾਈ, ਗਾਂ ਤੋਂ ਹੀ ਸ਼ੁਰੂ ਕਰ ਲੈਂਦੇ, ਕੀ ਡਿਟੇਲ ਆ ਜੀ ਇਹਦੀ?
ਇਹ ਦੂਜੇ ਸੂਏ ਸੂੰਦੀ ਆ ਬਾਈ।
ਠੀਕ ਹੈ, ਦਿਨ ਕਿੰਨੇ ਲੈ ਜੂ?
ਦਿਨ ਹਜੇ ਲੈ ਜੂਗੀ, 6-7 ਦਿਨ ਲੈ ਜੂਗੀ।
ਕਿੰਨਾ ਕੁ ਪਾਜੂ ਬਾਈ?
ਦੁੱਧ 15 ਕਿਲੋ ਪਲੂਣ ਦਾ ਦਿੱਤਾ ਵਾ, ਉਹ ਦੱਸਦੇ ਸੀਗੇ, ਜਾਨ ਵਜਣ ਵਾਲੀ ਦੇ ਵੀ ਦਿੱਤਾ ਹੋਊਗਾ ਕੋਈ।
ਠੀਕ ਹੈ ਜੀ, ਫੁੱਲ ਰਾਜੀ ਰੋਈ ਚੰਗੀ, ਸੀਲ ਸਾਊ ਪੂਰੀ ਹੈ ਜੀ।
ਹੂੰ ਹੂੰ ਹਾਂ, ਸੀਲ ਸੂਲ ਪੂਰੀ ਆ ਬਾਈ, ਕੋਈ ਚੱਕਰ ਨਹੀਂਗਾ।
ਠੀਕ ਹੈ, ਥਣਾਂ ਦੀ ਓਕੇ ਹੈ ਜੀ।
ਹਾਂ, ਥਣਾਂ ਦੀ ਤਾਂ ਬਾਈ ਕੋਈ ਹੱਥ ਨਾ ਲਾਵੇ ਭਲਾ। ਲੈ ਲੈ ਲੈ,
ਲਓ ਜੀ, ਸੀਲ ਸਾਊ ਤਾਂ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ, ਚਾਹੇ ਝੂਟੀ ਚੱਲਿਓ ਜੀ ਥਣਾਂ ਨਾਲ, ਤਾਂ ਵੀ ਕਰਮ ਵਾਲੀ ਭੋਰਾ ਨਹੀਂ ਹਿਲਦੀ। ਤੋਰ ਕੇ ਦਿਖਾ ਦਿਓ ਜੀ।
ਸਾਂਭੀ ਸੂੰਭੀ ਬਹੁਤ ਆ ਬਾਈ ਦੁੱਧ, ਇਹ ਨਹੀਂ ਪਤਾ ਵਾ ਕਰਮ ਵਾਲੀ 17-18 ਕਿਲੋ ਤਾਂ ਪਾਈ ਦੇਊਗੀ ਆਰਾਮ ਨਾਲ, ਵੱਧ ਦਾ ਸੇਵਾ ਦਾ।
ਵੱਧ ਤਾਂ ਸੇਵਾ ਦਾ।
ਹਾਂ
ਬਾਕੀ ਬਈ ਫੈਟ ਬਹੁਤ ਚੰਗੀ ਆਊ, ਕਿਉਂਕਿ ਮੱਝਾਂ ਵਰਗੀ ਆਊਗੀ।
ਹਾਂ, ਮਈਆਂ ਵਰਗੀ ਆ ਬਾਈ। ਹੂੰ
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ। ਬਾਕੀ ਬਈ ਸੀਜ਼ਨ ਗਰਮੀ ਦਾ ਚੱਲੀ ਜਾਂਦਾ, ਗਰਮੀ ਵਧਣੀ ਆ। ਵਾਲ ਢਿੱਲਾ ਹਵਾਨੇ 'ਚ ਬਹੁਤ ਨੇ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ।
ਸਫਾਈ ਬਹੁਤ ਆ ਬਾਈ, ਕੋਈ ਐ ਨਹੀਂ ਗੱਲ ਹੈ, ਕੋਈ ਵਾਸਤਾ ਨਹੀਂ ਵਿਚਾਰੀ ਨੂੰ, ਜਿੱਧਰ ਦੀ ਮਰਜ਼ੀ ਬੈਠੀ।
ਸਹੀ ਗੱਲ, ਕੋਈ ਰੁੱਖੀ ਚਮੜੀ ਨਹੀਂ, ਸਕਿਨ ਤੇ ਸ਼ਾਈਨਿੰਗ ਪੂਰੀ ਆ ਜੀ।
ਹੂੰ ਹੂੰ ਚਾਰੂ ਚੂਰੂ ਦਾ ਕੋਈ ਚੱਕਰ ਨਹੀਂ ਆ, ਵੇਖ ਲੈ ਭਾਵੇਂ ਵੜ ਵੜ ਪੈਂਦੀ ਆ ਪੱਠਿਆਂ ਨੂੰ, ਚਾਰੂ ਕਰਕੇ ਇੰਨੀ ਵਜਨ ਵਾਲੀ ਆ, ਕੋਈ ਲਿੱਸੀ ਲਾਮੀ ਨਹੀਂ ਗੀ।
ਬਾਕੀ ਬਈ ਚਾਰੂ ਚੂਰੂ ਪੂਰੀ ਆ ਜੀ। ਹਾਂਜੀ, ਠੀਕ ਹੈ, ਸਹੀ ਗੱਲ ਹੈ ਜੀ। ਪਸ਼ੂ ਖਾਊ ਬਾਈ ਤਾਂ ਹੀ ਦੁੱਧ ਦੇਊਗਾ, ਜਿਹਨੇ ਖਾਧਾ ਹੀ ਨਾ ਉਹਨੇ ਦੁੱਧ ਵੀ ਕੀ ਦੇਣਾਗਾ।
ਹੂੰ
ਜਿਹੜਾ ਕੁਛ ਮਰਜ਼ੀ ਪਾ ਜੇ, ਪਸ਼ੂ ਖਾ ਜੇ ਤੇ ਦੁੱਧ ਵਾਲੀਆਂ ਨੇਰੀਆਂ ਲਿਆ ਦੂ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਨਿਖੜਵੇਂ ਵਾਲ, ਵਾਲ ਢਿੱਲਾ ਹਵਾਨੇ 'ਚ ਬਹੁਤ ਨੇ, ਵਜਨ ਕੱਦ ਕਾਠ ਵਾਲੀ ਵਹਿੜ ਆ, ਕੋਈ ਛੋਟੀ ਨੀ ਗੀ।
ਸੀਲ ਠੰਡੀ ਆ, ਕੋਈ ਵਾਸਤਾ ਨਹੀਂ।
ਬਾਕੀ ਦਿਨ ਲੈ ਜੂ ਹਜੇ ਖੁੱਲੇ। ਮੁੱਲ ਬਾਈ ਇਹਦਾ?
ਮੁੱਲ ਯਾਰ ਆਪਾਂ ਦੋ ਘੱਟ 50 ਦੀ ਦੇ ਦਾਂਗੇ, ਮਾਣ ਤਾਨ ਕਰ ਦਿਆਂਗੇ।
ਠੀਕ ਹੈ ਜੀ, 48,000 ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮਾਣ ਤਾਨ ਹੋ ਜਾਊਗਾ ਜਿਹਨੂੰ ਜਚੂਗੀ।
ਹੂੰ
ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। 2 ਨੰਬਰ ਵੱਛੀ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਚੌਗੀ ਆ ਬਾਈ ਮੂੰਹੋਂ, ਤੇ ਇਹਦੇ ਟੀਕਾ ਭਰੇ ਨੂੰ 1 ਮਹੀਨਾ 4 ਦਿਨ ਹੋ ਗਏ ਹੋਣਗੇ।
ਠੀਕ ਹੈ ਜੀ,
ਇੱਕ ਤਾਂ ਅਗਲਾ ਕਹਿ ਦਿੰਦਾ ਆਪਣੇ ਕੋਲੇ ਉਹ ਟੀਕੇ ਦਾ ਉਹ ਪਿਆ ਵਾ ਸਟਰਾ ਜਿਹਾ ਵੀ, ਤੇ ਨੀਲਕੰਠ ਦਾ ਟੀਕਾ ਭਰਿਆ ਵਾ, ਕਰਨਾਲ ਦਾ ਟੀਕਾ ਕੋਈ ਡਾਕਟਰੀ ਭਰ ਕੇ ਗਿਆ ਸੀ, ਆਪਣੇ ਪਿੰਡ ਦਾ ਹੀ ਭਰ ਕੇ ਗਿਆ ਵਾ।
ਠੀਕ ਹੈ ਜੀ, ਠੀਕ ਹੈ। ਆਪਣੇ ਕੋਲ ਰਿਕਾਰਡ ਹੈਗਾ?
ਹਾਂ, ਆਪਣੇ ਕੋਲੇ ਹੈਗਾ ਵਾ। ਚਾਰੇ ਹੀ ਥਣ ਆ, ਕੋਈ ਐ ਨੀ ਗਾ ਵੀ ਵਾਧੂ ਆ।
ਠੀਕ ਹੈ ਜੀ, ਕੋਈ ਸ਼ਾਖ ਨਹੀਂ, ਚਾਰ ਹੀ ਥਣ ਆ, ਬਾਕੀ ਚੰਗੀ ਸੇਵਾ ਗੌਰ ਹੋ ਜੇ।
ਹਾਂ, ਪਾਊਡਰ ਪੂਡਰ ਚਾਰ ਕੇ ਫੇਰ ਟੀਕਾ ਭਰਾਇਆ ਆਪਾਂ ਕਹਿ ਦਈਏ ਵੀ ਅਗਲੇ ਦਾ ਭਰਾਇਆ ਸੀਗਾ, ਆਪਾਂ ਟੀਕਾ ਆਪ ਭਰਾਇਆ ਬਾਈ ਇਹਦੇ।
ਠੀਕ ਆ ਬਾਈ, ਤੋਰ ਕੇ ਦਿਖਾ ਦਿਓ ਜੀ।
ਹਾਂ,
ਬਾਕੀ ਬਈ ਰਹਿਣਾ ਨਹੀਂ ਰਹਿਣਾ ਅਗਲੇ ਦੀ ਕਿਸਮਤ।
ਉਹ ਅਗਲੇ ਦੀ ਕਿਸਮਤ ਆ, ਜਾਣੀ ਕਿ ਆਪਾਂ ਆਪਣੇ ਕੋਲੇ ਮਹੀਨੇ ਤੋਂ ਉੱਤੇ ਹੋ ਗਏ 2-4 ਦਿਨ ਇਹਨੂੰ ਟੀਕਾ ਭਰਾਏ ਨੂੰ।
ਠੀਕ ਹੈ, ਠੀਕ ਹੈ ਜੀ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ। ਉਹ ਆਇਰ ਸ਼ਹਿਰ 'ਚ ਪੈਂਦੀ ਆ ਥੋੜੀ ਥੋੜੀ ਪਿਓਰ ਤਾਂ।
ਟੀਕਾ ਜਰਸੀ ਦਾ ਭਰਾਇਆ ਬਾਈ ਇਹਦੇ,
ਟੀਕਾ ਜਰਸੀ ਦਾ, ਕਰਨਾਲ ਦਾ ਕੋਈ ਟੀਕਾ ਸਟਰੋ ਬਾਈ ਕੋਲ ਹੈਗਾ ਗਾ, ਨੀਲਕੰਠ ਦਾ।
ਨੀਲਕੰਠ ਦਾ ਬਾਈ।
ਚੰਗਾ ਹੀ ਭਰਾਇਆ ਗਾ, ਬਾਕੀ ਆਪ ਵੀ ਕਰਮ ਵਾਲੀ ਚੰਗੀ ਆ, ਬੱਚਾ ਚੰਗਾ ਦੇਗੀ ਤਾਂ ਗੱਲ ਹੀ ਬਣ ਜੂ, ਰਹਿਣਾ ਨਹੀਂ ਰਹਿਣਾ ਅਗਲੇ ਦੀ ਕਿਸਮਤ ਆ। ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਦੇਣੇ ਆ। ਇੱਕ ਦਿਨ, ਇੱਕ ਮਹੀਨਾ ਤੇ 4 ਦਿਨ ਹੋ ਗਏ ਆ, ਇੱਕ ਮਹੀਨਾ 4 ਦਿਨ ਹੋ ਗਏ ਆ।
ਥਣ ਥੁਣ ਸਾਫ ਆ, ਲਿਓਟੀ ਊਂ ਵੀ ਵੈਸੇ ਵੀ ਐਂ ਵੇਲਾ ਜਿਵੇਂ ਗੱਭਣ ਹੁੰਦੀ ਐਂ ਬਣਾਈ ਫਿਰਦੀ ਆ।
ਵਿਆਹੀ ਹੋਈ ਨੂੰ। ਸਹੀ ਗੱਲ ਆ ਜੀ, ਲਿਓਟੀ ਚੰਗੀ ਕੱਢੀ ਬੈਠੀ, ਹਵਾਨਾ ਸੋਹਣਾ ਕੱਢੂਗੀ।
ਹੂੰ ਹੂੰ।
ਮੁੱਲ ਬਾਈ ਇਹਦਾ?
ਇਹ ਯਾਰ 8500 ਹੀ ਦੇ ਦਿਆਂਗੇ ਆਪਾਂ, ਮਾਣ ਤਾਣ ਕਰ ਦਿਆਂਗੇ।
ਹੋ ਜੂ ਮਾਨਤਾਨ ਜੀ? ਠੀਕ ਆ, 8500 ਰੁਪਿਆ ਬਾਈ ਇਹਦਾ ਮੁੱਲ ਕਰਦੇ, ਬਾਕੀ ਮਾਨਤਾਨ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।